ਚਰਨਜੀਤ ਸਿੰਘ ਜੀ ਚੰਨੀ ਨੇ ਕਦੀ ਗੱਲ ਹੀ ਨਹੀਂ ਕੀਤੀ ਕਿ ਨਸ਼ਾ ਹੈਗਾ ਵੀ ਆ ਕਿ ਨਹੀਂ ਹੈਗਾ, ਜਦੋਂ ਕਿ ਉਹਦੇ ਆਪਣੇ ਪਿੰਡ ਵਿੱਚ ਵੀ ਇਹੋ ਹੀ ਹਾਲ ਸੀ, ਲੇਕਿਨ ਉਹਨਾਂ ਨਾਂ ਹੀ ਨਹੀਂ ਲਿਆ। ਜਦੋਂ ਅਸੀਂ ਆਏ, ਦੀਆਂ ਕੋਸ਼ਿਸ਼ਾਂ ਕੀਤੀਆਂ, ਪਿੰਡਾਂ ਦੇ ਵਿੱਚ ਸਾਡੇ ਪੁਲਿਸ ਅਫਸਰ ਜਾਂਦੇ ਸੀ, ਤੁਸੀਂ ਜਾ ਛੋਟੀਆਂ ਹੁੰਦੀਆਂ ਰਹੀਆਂ, ਪ੍ਰਸ਼ਾਸਨ ਵੀ ਲੱਗਾ ਰਿਹਾ ਕਿ ਨਹੀਂ। ਅੰਤ ਵਿੱਚ ਔਰ ਮਾਨ ਸਾਹਿਬ ਨੇ ਵੇਖਿਆ ਤੇ ਇਹੀ ਸੋਚਿਆ ਕਿ ਹੱਥਾਂ ਬਾਝ ਕਰਾਰਿਆਂ ਨਾ ਵੈਰੀ ਮਿੱਤਰ ਹੋਣ। ਇਹ ਵੈਰੀ ਨੇ ਨਸ਼ੇ ਵੇਚਣ ਵਾਲੇ ਦੁਸ਼ਮਣ ਫੜ ਫੜ ਕੇ ਅੰਦਰ ਦਿੱਤੇ ਜਾਂਦੇ ਨੇ। ਔਰ ਇਹ ਕਿਹਾ ਜਾਂ ਨਸ਼ੇ ਵੇਚਣਾ ਪੰਜਾਬ ਛੱਡ ਕੇ ਭੱਜ ਜਾਓ। ਸਾਨੂੰ ਤਾਲੇ ਵੀ ਨਜ਼ਰ ਆਉਂਦੇ ਸੀ ਲੱਗੇ ਹੋਏ, ਕੋਈ ਨਹੀਂ ਬਚੇਗਾ।
ਹਰ ਸਿੰਘ ਖੈਰਾਬਾਦ ਸਰਪੰਚ, ਔਰ ਮੈਂ ਸਾਰੇ ਹੀ ਭਰਾਵਾਂ ਦਾ ਧੰਨਵਾਦ ਕਰਦਾ ਜੀ ਜਿਹੜੇ ਇਸ ਸਮੇਂ ਐਮਐਲਏ ਸਾਹਿਬ ਸਾਡੇ ਔਰ ਮੌਕੇ ਤੇ ਸਾਰੇ ਭਰਾ ਸਾਡਾ ਸਾਥ ਦਿੱਤਾ ਔਰ ਪਹੁੰਚੇ ਆ। ਔਰ ਜੋ ਐਮਐਲਏ ਸਾਹਿਬ ਕਹਿ ਕੇ ਗਏ ਨੇ ਕਿ ਨਸ਼ਾ ਜਿਹੜਾ ਖਤਮ ਕੀਤਾ ਜਾਊਗਾ ਪਿੰਡ 'ਚ, ਅਗਰ ਉਹ ਕੀਤਾ ਜਾਂਦਾ ਵਾ ਅਗਰ ਕੀਤਾ ਜਾਂਦਾ ਵਾ ਤੇ ਅਸੀਂ ਤਾਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਪਰ ਕੁਝ ਪ੍ਰਸ਼ਾਸਨ ਸਾਡਾ ਸਾਥ ਨਹੀਂ ਦੇ ਰਿਹਾ। ਉਹ ਅਸੀਂ ਐਮਐਲਏ ਸਾਹਿਬ ਨੂੰ ਕਿਹਾ ਵਾ, ਉਹਨਾਂ ਸਾਨੂੰ ਕਿਹਾ ਜੀ, ਡਿਪਟੀ ਸਾਹਿਬ ਨੂੰ ਕਿਹਾ, ਉਹਨਾਂ ਦੀ ਡਿਊਟੀ ਲਾਈ ਆ ਔਰ ਵੇਖਦੇ ਜੇ ਕਿ ਕੀ ਕਾਰਵਾਈ ਪੈਂਦੀ ਆ। ਔਰ ਅਸੀਂ ਖੁਸ਼ ਹਾਂ ਇਸ ਦਿਲੋਂ ਕਿ ਚਲੋ ਜੇ ਕੋਹੜ ਜਿਹੜਾ ਪੰਜਾਬ 'ਚ ਸਾਡੇ ਪਿੰਡ ਜਾਂ ਜਿੱਥੇ ਫੈਲ ਰਿਹਾ ਇਸ ਦੇ ਨੌਜਵਾਨਾਂ 'ਚ, ਉਹ ਖਤਮ ਹੋ ਜੇ ਤੇ ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੋ ਸਕਦੀ। ਜੇ ਪੰਜਾਬ ਸਰਕਾਰ ਨੇ ਇਹ ਕਦਮ ਚੁੱਕਿਆ ਤੇ ਬਹੁਤ ਸ਼ਲਾਘਾਯੋਗ ਕਦਮ ਹੈ ਜੀ।
ਮੇਰਾ ਨਾਮ ਡਾਕਟਰ ਰਣਜੀਤ ਸਿੰਘ, ਪਿੰਡ ਖੈਰਾਬਾਦ ਤੋਂ ਮੈਂਬਰ ਪੰਚਾਇਤ ਹਾਂ। ਸਰ, ਮੀਟਿੰਗ ਤੇ ਸਿਰਫ ਇੱਕ ਫਾਰਮੈਲਿਟੀ ਆ, ਕਿਉਂਕਿ ਸਰਕਾਰ ਜੋ ਵੀ ਆ ਪਿੰਡ ਪਿੰਡ ਜਾ ਕੇ ਆਪਣੀਆਂ ਬਸ ਝੰਡੇ ਗੱਡਣ ਡਈ, ਪਰ ਗਰਾਊਂਡ ਲੈਵਲ ਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਕੀ ਹੋ ਰਿਹਾ ਹੈ, ਪ੍ਰਸ਼ਾਸਨ ਵੀ ਕੀ ਕਰ ਰਿਹਾ ਹੈ। ਅਸੀਂ ਆਪਣੇ ਪਿੰਡ ਦੇ ਵਿੱਚੋਂ ਹੀ ਪਤਾ ਨਹੀਂ ਕਿੰਨੇ ਬੰਦਿਆਂ ਦੇ ਨਾਂ ਲਿਖ ਕੇ ਦਿੱਤੇ ਕਿ ਇਹ ਬੰਦੇ ਨਸ਼ਾ ਵੇਚਦੇ ਆ, ਪਰ ਜਦੋਂ ਪ੍ਰਸ਼ਾਸਨ ਕਹਿ ਦਿੰਦਾ ਜੀ ਆਹ ਵੀ ਨਹੀਂ ਵੇਚਦਾ, ਉਹ ਵੀ ਨਹੀਂ ਵੇਚਦਾ। ਇਸ ਕਰਕੇ ਗਰਾਊਂਡ ਲੈਵਲ ਤੇ ਜੋ ਵੀ ਆ ਨਾ, ਉਹ ਕੁਛ ਵੀ ਨਹੀਂ ਹੋ ਰਿਹਾ। ਸਿਰਫ ਇਹ ਆ ਕਿ ਆ ਇੰਨੇ ਹਜ਼ਾਰ ਨੌਕਰੀ ਦੇਤੀ ਆ, ਇੰਨੇ ਹਜ਼ਾਰ ਨੌਕਰੀ ਦੇਤੀ ਆ, ਪਰ ਗਰਾਊਂਡ ਲੈਵਲ ਤੇ ਕੋਈ ਨੌਕਰੀ ਨਹੀਂ ਮਿਲੀ ਹੈ। ਅੱਜ ਮੈਂ ਐਮਐਲਏ ਸਾਹਿਬ ਦੇ ਨਾਲ ਇਸ ਬਾਰੇ ਥੋੜੀ ਗੱਲ ਕਰਨ ਲੱਗਾ ਹਾਂ ਕਿ ਨਸ਼ਿਆਂ ਬਾਰੇ ਵੀ ਸਾਡੇ ਪਿੰਡ ਦੇ ਵਿੱਚ ਨਸ਼ਿਆਂ ਦਾ ਆਹ ਹਾਲ ਆ। ਅਜੇ ਮੈਂ ਬੋਲਣਾ ਸ਼ੁਰੂ ਹੀ ਕੀਤਾ, ਅੱਜ ਐਮਐਲਏ ਸਾਹਿਬ ਸਾਢੇ ਤਿੰਨ ਸਾਲ ਬਾਅਦ ਸਾਡੇ ਪਿੰਡ ਦੇ ਵਿੱਚ ਆਏ ਆ ਤੇ ਉਹ ਵੀ ਉਹਨਾਂ ਨੇ ਸੈਕਟਰੀ ਸਾਹਿਬ ਨੂੰ ਕਿਹਾ ਕਿ ਮੈਨੂੰ ਲਾਈਵ ਲੋਕੇਸ਼ਨ ਭੇਜੋ। ਲਾਈਵ ਲੋਕੇਸ਼ਨ ਮੰਗ ਕੇ ਤੇ ਫਿਰ ਉਹ ਸਾਡੇ ਪਿੰਡ ਦੇ ਵਿੱਚ ਐਂਟਰ ਕੀਤੇ ਆ। ਤੇ ਸਾਢੇ ਤਿੰਨ ਸਾਲ ਬਾਅਦ ਜਿਹੜਾ ਐਮਐਲਏ ਪਿੰਡ ਦੇ ਵਿੱਚ ਆਊਗਾ ਤੇ ਉਹ ਦੱਸੋ ਕੀ ਪਿੰਡ ਦਾ ਵਿਕਾਸ ਕਰੂਗਾ? ਸਰਕਾਰ ਦੇ ਸਾਰੇ ਜਿਹੜੇ ਵੀ ਵਾਅਦੇ ਆ, ਝੂਠੇ ਆ, ਬੇਬੁਨਿਆਦ ਆ। ਆ ਜਿੰਨਾ ਵੀ ਆ, ਕਿੰਨਿਆਂ ਕੁ ਲੋਕਾਂ ਨੂੰ, ਕਿੰਨਿਆਂ ਕੁ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਮਿਲ ਰਿਹਾ, ਕਿੰਨੇ ਲੋਕਾਂ ਨੂੰ ਪੈਨਸ਼ਨਾਂ ਮਿਲ ਰਹੀਆਂ ਪੱਚੀ ਸੌ।
ਇਹ ਸਾਰੇ ਲੋਕਾਂ ਨੂੰ ਆਪਾਂ ਨੂੰ ਪਤਾ ਆ, ਕੋਈ ਬਹੁਤਾ ਦੱਸਣ ਦੀ ਲੋੜ ਨਹੀਂ, ਗਰਾਊਂਡ ਲੈਵਲ ਤੇ ਜਾ ਕੇ ਵੇਖਣ ਕਿ ਕੀ ਹੋ ਰਿਹਾ। ਇਸ ਕਰਕੇ ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਨੇ ਚਾਹੁੰਦੇ ਆ ਕਿ ਬਿਆਨਬਾਜ਼ੀ ਦੇ ਨਾਲ ਕੁਛ ਨਹੀਂ ਹੋਣਾ। ਜੇ ਆਪਾਂ ਨੀਚੇ ਲੈਵਲ ਤੇ ਜਾ ਕੇ, ਗਰਾਊਂਡ ਲੈਵਲ ਤੇ ਜਾ ਕੇ ਕੁਝ ਕੰਮ ਕਰਾਂਗੇ ਤੇ ਤਾਂ ਹੀ ਵਿਕਾਸ ਆ, ਗੱਲਾਂ ਨਾਲ ਵਿਕਾਸ ਨਹੀਂ ਹੋਣਾ।